ਦਿਨੀਂ ਹਰਿਆਣਾ ਦੀ ਖੱਟੜ ਸਰਕਾਰ ਨੇ ਜੋ ਨਿਹੱਥੇ ਕਿਸਾਨਾਂ ਤੇ ਅਤਿਆਚਾਰ ਕਰਕੇ ਸਾਡਾ ਨੌਜਵਾਨ ਵੀਰ ਸ਼ੁਭਕਰਨ ਜੋ ਸ਼ਹੀਦ ਕਰ ਦਿੱਤਾ ਗਿਆ, ਉਹਦੇ ਰੋਸ ਵਜੋਂ ਸੰਯੁਕਤ ਕਿਸਾਨ ਮੋਰਚੇ ਨੇ ਅੱਜ ਪੂਰੇ ਪੰਜਾਬ ਦੇ ਵਿੱਚ ਤਹਿਸੀਲ ਪੱਧਰ ਤੇ ਹਰ ਜ਼ਿਲ੍ਹੇ ਦੇ ਵਿੱਚ, ਹਰ ਤਹਿਸੀਲ ਦੇ ਵਿੱਚ ਇਹ ਰੋਸ ਪ੍ਰਗਟ ਕੀਤਾ ਕਿ ਕਿਸਾਨਾਂ ਤੇ ਅਤਿਆਚਾਰ ਜੋ ਹੋ ਰਿਹਾ, ਕੀ ਗੁਨਾਹ ਸੀ ਕਿਸਾਨਾਂ ਦਾ? ਆਪਣੇ ਹੱਕ ਮੰਗਣ ਵਾਸਤੇ ਦਿੱਲੀ ਵੱਲ ਨੂੰ ਜਾਣਾ ਸ਼ੁਰੂ ਕੀਤਾ। ਹਰ ਇੱਕ ਦਾ ਅਧਿਕਾਰ ਹੈ ਆਪਣੇ ਮੰਗਾਂ ਮੰਗਣ ਵਾਸਤੇ ਦਿੱਲੀ ਜਾਣ ਲਈ, ਪਰ ਹਰਿਆਣਾ ਦੀ ਖੱਟੜ ਸਰਕਾਰ ਨੇ ਧਾਂਦਲੀਆਂ ਉਡਾਉਂਦੇ ਹੋਏ ਸੜਕਾਂ ਤੇ ਕਿੱਲ ਲਾ ਕੇ, ਬੈਰੀਕੇਡ ਲਗਾ ਕੇ ਕਿਸਾਨਾਂ ਨੂੰ ਰੋਕ ਲਿਆ, ਦਿੱਲੀ ਨਹੀਂ ਜਾਣ ਦਿੱਤਾ। ਆਪਣੀਆਂ ਮੰਗਾਂ ਮਨਵਾਉਣ ਦੇ ਵਿੱਚ ਸਾਨੂੰ ਦਿੱਕਤ ਆ ਰਹੀ ਹੈ। ਉਸ ਰੋਸ ਵਜੋਂ ਅੱਜ ਸੰਯੁਕਤ ਕਿਸਾਨ ਮੋਰਚੇ ਨੇ ਦਸੂਹੇ ਦੇ ਵਿੱਚ ਵੀ ਸਾਡੀ ਦੁਆਬਾ ਕਿਸਾਨ ਕਮੇਟੀ ਪੰਜਾਬ ਨੇ ਇਕੱਤਰ ਹੋ ਕੇ ਸ਼ੁਭਕਰਨ ਦੇ ਸ਼ਹੀਦ ਹੋਣ ਦੇ ਰੋਸ ਵਜੋਂ ਇਹ ਜੋ ਧਰਨਾ ਦਿੱਤਾ ਹੈ।
ਦੇਖੋ ਜੀ, ਜੋ ਹਰਿਆਣਾ ਸਰਕਾਰ ਕਰ ਰਹੀ ਹੈ, ਖੱਟਰ ਸਰਕਾਰ, ਬਹੁਤ ਹੀ ਨਿੰਦਣਯੋਗ ਹੈ। ਇਹਨੂੰ ਨਿੰਦਣ ਵਾਸਤੇ ਸਾਡੇ ਕੋਲ ਸ਼ਬਦ ਹੈ ਨਹੀਂਗੇ। ਸੋ ਪੰਜਾਬ ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਿਹੜੇ 5 ਮਿੰਟ ਦੀ ਐਮਐਸਪੀ ਦੇਣ ਦੀ ਗੱਲ ਕਰਦੇ ਸੀ, ਉਹ ਚਲੋ ਨਹੀਂ ਦਿੱਤੀ ਗਈ, ਪਰ ਇਸ ਵੇਲੇ ਕਿਸਾਨਾਂ ਨਾਲ ਖੜਨ ਦੀ ਲੋੜ ਹੈ। ਇਸ ਵੇਲੇ ਜ਼ਰੂਰ ਸਾਡੇ ਨਾਲ ਖੜੋ। ਜੋ ਅਸੀਂ ਹੱਕ ਆਪਣੇ ਮੰਗ ਰਹੇ ਹਾਂ, ਉਹ ਸਾਡੇ ਹੱਕ ਅਸੀਂ ਨਜਾਇਜ਼ ਨਹੀਂ ਮੰਗ ਰਹੇ, ਬਿਲਕੁਲ ਜਾਇਜ਼ ਹੱਕ ਮੰਗ ਰਹੇ ਹਾਂ। ਸਾਡੇ ਨਾਲ ਅਸੀਂ ਅਪੀਲ ਕਰਦੇ ਹਾਂ ਭਗਵੰਤ ਮਾਨ ਸਾਹਿਬ ਨੂੰ ਵੀ ਸਾਡੇ ਨਾਲ ਖੜੋ, ਹੱਕ ਦਾ ਨਾਅਰਾ ਮਾਰੋ ਜੀ।
ਕਿਸਾਨਾਂ ਤੇ ਸਾਡੇ ਅਤਿਆਚਾਰ ਕਰ ਰਹੇ ਆ, ਇਹ ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਕਿਸਾਨ ਆਪਣੇ ਹੱਕ ਮੰਗਦੇ ਆ, ਇਹਨਾਂ ਕੋਲ ਭੀਖ ਨਹੀਂ ਮੰਗਦੇ। ਕਿਸਾਨ ਮਿਹਨਤ ਕਰਦਾ ਵਾ, ਉਹ ਆਪਣੀ ਹੱਕ ਲੈਣ ਵਾਸਤੇ ਗਏ ਆ ਤੇ ਇਹਨਾਂ ਨੂੰ ਇੰਨਾ ਅਤਿਆਚਾਰ ਕੀਤਾ ਵਾ ਕਿਸਾਨਾਂ ਦੇ ਉੱਤੇ। ਇਹਨਾਂ ਨੂੰ ਬਿਲਕੁਲ ਸਰਕਾਰਾਂ ਨੂੰ ਚਾਹੀਦਾ ਨਹੀਂ ਕਰਨਾ, ਕਿਉਂਕਿ ਅਸੀਂ ਹੀ ਇਹਨਾਂ ਨੂੰ ਚੁਣ ਕੇ ਭੇਜਿਆ ਹੋਇਆ ਵਾ। ਇਹ ਸਰਕਾਰ ਆਪ ਨਹੀਂ ਬਣੀ, ਇਹ ਕੋਈ ਮਤਲਬ ਡਿਗਰੀ ਲੈ ਕੇ ਨਹੀਂ ਬਣੀ। ਅਸੀਂ ਇਹਨੂੰ ਚੁਣ ਕੇ ਭੇਜਿਆ ਵਾ ਤੇ ਇਹਨਾਂ ਨੂੰ ਸਾਡੇ ਹਿੱਤ 'ਚ ਗੱਲ ਕਰਨੀ ਚਾਹੀਦੀ ਆ। ਕਿਸਾਨਾਂ ਦੀਆਂ ਮੰਗਾਂ ਮੰਨੇ ਤੇ ਜਿਹੜਾ ਮੁਆਵਜ਼ਾ ਵਾ ਇਹ ਦਵੇ। ਜਿਹੜੇ ਬੱਚਿਆਂ ਦੇ ਅਤਿਆਚਾਰ ਕੀਤੇ ਨੇ, ਬੱਚਿਆਂ ਨੂੰ ਅਤਿਆਚਾਰ ਨਹੀਂ ਚਾਹੀਦੇ ਕਰਨ ਬੱਚਿਆਂ ਦੇ ਉੱਤੇ। ਇਹਨਾਂ ਨੂੰ ਚਾਹੀਦਾ ਉਹ ਮਾਫੀ ਮੰਗੇ ਤੇ ਉਹਨਾਂ ਦੇ ਘਰਦਿਆਂ ਦੇ ਜੋ ਵੀ ਨੁਕਸਾਨ ਹੋਏ ਭਰਨ।